Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੇ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਬੈਂਕ ਆਫ ਕੈਨੇਡਾ ਨੇ ਅੱਜ ਵਿਆਜ ਦਰਾਂ ਸਥਿਰ ਰੱਖੀਆਂ, ਇਹਦੇ ਉੱਤੇ ਗੱਲਬਾਤ ਕਰਾਂਗੇ। ਦੂਜਾ, ਕ੍ਰਿਸਟੀ ਕਲਾਰਕ ਦੀ ਕੰਜ਼ਰਵੇਟਿਵਸ ਬਾਰੇ ਇੱਕ ਟਿੱਪਣੀ ਸਾਹਮਣੇ ਆਈ ਆ, ਉਹ ਕੱਲ੍ਹ ਦੀ ਚਰਚਾ ਦੇ ਵਿੱਚ ਆ। ਤੀਜੀ ਗੱਲਬਾਤ, ਫਰੇਜ਼ਰ ਵੈਲੀ ਦੇ ਵਿੱਚ ਅੱਜ ਹੜ੍ਹਾਂ ਦਾ ਖਤਰਾ ਆ। ਟੋਰਾਂਟੋ ਦੇ ਵਿੱਚ ਫਲੂ ਦੇ ਕੇਸ ਵੱਧ ਗਏ ਆ ਤੇ ਮਾਨਸਿਕ ਸਿਹਤ ਸੰਬੰਧੀ ਨਵੇਂ ਨਿਯਮਾਂ ਦਾ ਐਲਾਨ ਕੀਤਾ ਗਿਆ। ਸਭ ਤੋਂ ਪਹਿਲੀ ਗੱਲਬਾਤ ਬੈਂਕ ਆਫ ਕੈਨੇਡਾ ਦੀਆਂ ਵਿਆਜ ਦਰਾਂ ਬਾਰੇ। ਬੈਂਕ ਆਫ ਕੈਨੇਡਾ ਨੇ ਆਪਣਾ ਇੰਟਰਸਟ ਰੇਟ, ਯਾਨੀ ਕਿ ਵਿਆਜ ਦਰ, ਦੋ ਪੁਆਇੰਟ ਦੋ ਪੰਜ ਫੀਸਦੀ ਰੱਖੀ ਹੈ, ਦੋ ਪੁਆਇੰਟ ਦੋ ਪੰਜ ਪਰਸੈਂਟ। ਜਿਹੜੀ ਪਹਿਲਾਂ ਸੀ ਉਨੀ ਵਿਆਜ ਦਰ ਇਹਨਾਂ ਨੇ ਇਸ ਵੇਲੇ ਰੱਖੀ ਹੈ। ਸੈਂਟਰਲ ਬੈਂਕ ਨੇ ਇਹਨੂੰ ਚੇਂਜ ਨਹੀਂ ਕੀਤਾ ਇੰਟਰਸਟ ਰੇਟ ਨੂੰ, ਕਿਉਂਕਿ ਇਕਨੋਮੀ ਇਸ ਵੇਲੇ ਸਟੇਬਲ ਲੱਗ ਰਹੀ ਆ। ਹਜੇ ਫਿਲਹਾਲ ਉਹਨਾਂ ਨੂੰ ਲੱਗ ਰਿਹਾ ਕਿ ਇਕਨੋਮੀ ਸਟੇਬਲ ਆ। ਮੰਨਿਆ ਜਾ ਰਿਹਾ ਕਿ ਜਿਹੜਾ ਇਹ ਜਿਹੜਾ ਇੰਟਰਸਟ ਰੇਟ ਇਸ ਵੇਲੇ ਆ, ਇਹ ਬਿਲਕੁਲ ਠੀਕ ਆ, ਇਕਨੋਮੀ ਨੂੰ support ਕਰਨ ਵਾਲਾ ਆ। ਕੈਨੇਡੀਅਨ ਇਕਨੋਮੀ ਜਿੰਨੀ ਆਸ ਕੀਤੀ ਜਾਂਦੀ ਸੀ ਉਹਦੇ ਨਾਲੋਂ ਜ਼ਿਆਦਾ ਸਟਰੋਂਗ ਆ, ਉਹਦੇ ਨਾਲੋਂ ਜ਼ਿਆਦਾ ਚੰਗੀ ਆ, ਬਾਵਜੂਦ ਇਸ ਗੱਲ ਦੇ ਕਿ ਅਮਰੀਕਾ ਦੇ ਟਰੇਡ ਦੇ ਰੌਲੇ ਚੱਲ ਰਹੇ ਆ। ਕੱਲ੍ਹ ਇਹਨਾਂ ਨੇ ਪਰਸੋਂ ਫਰਟੀਲਾਈਜ਼ਰਸ ਦੇ ਉੱਤੇ ਟੈਰਿਫ ਲਾਉਣ ਦੀ ਗੱਲ ਕੀਤੀ ਆ। ਇਹ ਸਾਰੇ ਕੁਝ ਦੇ ਬਾਵਜੂਦ ਇੱਦਾਂ ਲੱਗ ਰਿਹਾ ਕਿ ਕੈਨੇਡਾ ਦੀ ਇਕਨੋਮੀ ਇਸ ਵੇਲੇ ਠੀਕ ਠਾਕ ਆ। ਜੀ ਡੀ ਪੀ ਜਿੰਨੀ ਆਸ ਕੀਤੀ ਜਾ ਰਹੀ ਸੀ ਉਹ ਉਹਦੇ ਤੋਂ ਜ਼ਿਆਦਾ ਉੱਤੇ ਜਾ ਰਹੀ ਆ। ਜਿੰਨੀਆਂ ਨੌਕਰੀਆਂ ਦੀ ਆਸ ਸੀਗੀ ਸਰਕਾਰ ਨੂੰ ਜਾਂ ਸਾਰੇ ਮਾਹਰਾਂ ਨੂੰ ਲੱਗਦਾ ਸੀ ਕਿ ਇੰਨੀਆਂ ਨੌਕਰੀਆਂ ਜਾਣਗੀਆਂ, ਉਹਨਾਂ ਨੌਕਰੀਆਂ ਦੇ ਵਿੱਚ ਗਰੋਥ ਜ਼ਿਆਦਾ ਆ ਔਰ ਅਨਐਮਪਲੋਇਮੈਂਟ ਛੇ ਪੁਆਇੰਟ ਪੰਜ ਫੀਸਦੀ ਦੇ ਉੱਤੇ ਚਲੇ ਗਈ ਸੀ ਚਲੇ ਗਈ ਆ। ਇਸ ਵੇਲੇ ਜਿਹੜੀ ਮਹਿੰਗਾਈ ਆ, ਇਹ ਥੋੜ੍ਹਾ ਜਿਹਾ ਦੋ ਪਰਸੈਂਟ ਤੋਂ ਉੱਤੇ ਆ। ਇਨਫਲੇਸ਼ਨ ਜਿਹੜੀ ਆ ਬੈਂਕ ਦੇ ਟਾਰਗੇਟ ਦੇ ਨੇੜੇ ਆ। ਦੋ ਪਰਸੈਂਟ ਜਿਹੜੀ ਮਹਿੰਗਾਈ ਹੁੰਦੀ ਆ, ਦਰ ਜਿਹੜੀ ਇਹਦੀ ਵਾਧੇ ਦੀ ਦਰ ਆ, ਉਹ ਇੱਥੇ ਤੱਕ ਠੀਕ ਮੰਨੀ ਜਾਂਦੀ ਆ। ਜਦੋਂ ਇਹਦੇ ਤੋਂ ਜ਼ਿਆਦਾ ਮਹਿੰਗਾਈ ਹੋ ਜਾਵੇ, ਉਹ ਤਾਂ ਮਾੜੀ ਹੁੰਦੀ ਆ, ਆਪਾਂ ਸਾਰੇ ਜਾਣਦੇ ਆ। ਮਹਿੰਗਾਈ ਜਦੋਂ ਜ਼ਿਆਦਾ ਹੋ ਜਾਂਦੀ ਆ, ਫਿਰ ਇਹ ਬੈਂਕ ਜਿਹੜੀ ਆ ਇੰਟਰਸਟ ਰੇਟ ਵਧਾ ਦਿੰਦੀ ਆ। ਚਾਹੁੰਦੀ ਆ ਕਿ ਲੋਕ ਚੀਜ਼ਾਂ ਨਾ ਖਰੀਦਣ। ਲੋਕ ਚੀਜ਼ਾਂ ਨਾ ਖਰੀਦਣ ਤੇ ਜਿਹੜੀਆਂ ਚੀਜ਼ਾਂ ਪਈਆਂ ਰਹਿੰਦੀਆਂ ਫਿਰ ਮਾਰਕੀਟ ਦੇ ਵਿੱਚ, ਤੇ ਪਈਆਂ ਚੀਜ਼ਾਂ ਫਿਰ ਵੇਚਣ ਵਾਲੇ ਆਪੇ ਸਸਤੀਆਂ ਕਰਕੇ ਵੇਚਦੇ ਆ, ਮਹਿੰਗਾਈ ਘਟ ਜਾਂਦੀ ਆ। ਜੇ ਮਹਿੰਗਾਈ ਘਟ ਜਾਵੇ, ਉਹ ਵੀ ਮਾੜੀ ਆ। ਜਦੋਂ ਇਨਫਲੇਸ਼ਨ ਦੋ ਪਰਸੈਂਟ ਤੋਂ ਥੱਲੇ ਆ ਜਾਂਦੀ ਆ, ਉਹਦੇ ਨਾਲ ਵੀ ਨੁਕਸਾਨ ਹੁੰਦਾ। ਉਹਦੇ ਨਾਲ ਇਹ ਹੁੰਦਾ ਕਿ ਮਹਿੰਗਾਈ ਦਾ ਮਤਲਬ ਇਹ ਆ ਕਿ ਜਦੋਂ ਮਹਿੰਗਾਈ ਥੱਲੇ ਦਾ ਮਤਲਬ ਮਾਰਕੀਟ ਦੇ ਵਿੱਚ ਚੀਜ਼ਾਂ ਹੀ ਇੰਨੀਆਂ ਪਈਆਂ ਆ ਕਿ ਖਰੀਦਣ ਵਾਲਾ ਕੋਈ ਨਹੀਂ। ਜਦੋਂ ਖਰੀਦਣ ਵਾਲਾ ਕੋਈ ਨਹੀਂ, ਉਦੋਂ ਹੀ ਚੀਜ਼ਾਂ ਸਸਤੀਆਂ ਜ਼ਿਆਦਾ ਹੁੰਦੀਆਂ। ਇਹਦਾ ਮਤਲਬ ਇਹ ਆ ਕਿ ਇਕਨੋਮੀ ਫੇਰ ਕੰਮ ਨਹੀਂ ਕਰ ਰਹੀ, ਉੱਥੇ ਰੁਕੀ ਪਈ ਆ। ਉਹਨੂੰ ਫਿਰ ਠੀਕ ਠਾਕ ਕਰਨ ਦੇ ਲਈ ਬੈਂਕ ਜਿਹੜੀ ਆ ਉਹ ਇੰਟਰਸਟ ਰੇਟ ਥੱਲੇ ਲੈ ਕੇ ਆਉਂਦੀ ਆ, ਜਿੱਦਾਂ ਕੋਵਿਡ ਦੇ ਦੌਰਾਨ ਇਹਨਾਂ ਨੇ ਬਿਲਕੁਲ ਹਿਸਟੋਰੀਕਲੀ ਲੋ ਇੰਟਰਸਟ ਰੇਟ ਕਰ ਦਿੱਤੇ ਸੀਗੇ। ਸੋ ਜਿਹੜੀ ਕੋਰ ਇਨਫਲੇਸ਼ਨ ਆ, ਗੈਸ ਤੇ ਆਹ ਟੈਕਸਸ ਤੋਂ ਬਿਨਾਂ ਜਿਹੜੀ ਹੈਗੀ ਆ, ਇਹਦੇ ਤੋਂ ਬਿਨਾਂ ਵਾਲੀ, ਇਹ ਨੇੜੇ ਤੇੜੇ ਆ ਰਹੀ ਆ। ਮਤਲਬ ਥੋੜ੍ਹੀ ਜਿਹੀ ਹਾਈ ਦੱਸਦੇ ਆ ਇਸ ਵੇਲੇ, ਪਰ ਜਿੱਥੇ ਜਿਹੜਾ ਟਾਰਗੇਟ ਰੇਟ ਬੈਂਕ ਦਾ ਹੈਗਾ ਆ, ਜਿੱਥੇ ਇਹ ਮੰਨ ਕੇ ਚੱਲਦੇ ਆ, ਉਹਦੇ ਨੇੜੇ ਤੇੜੇ ਆ। ਦੂਜਾ, ਜਿਹੜੀ ਕੰਜ਼ਿਊਮਰ ਸਪੈਂਡਿੰਗ ਆ ਜਾਂ ਜਿਹੜੀ ਬਿਜ਼ਨਸ ਇਨਵੈਸਟਮੈਂਟ ਆ, ਇਹ ਫਲੈਟ ਆ।
ਤੀਜਾ ਕੁਆਟਰ ਚੱਲ ਰਿਹਾ, ਆਹ ਸਾਲ ਦਾ ਆਖਰੀ ਮਹੀਨਾ ਆ, ਆਖਰੀ ਬੈਂਕ ਦੀ ਮੀਟਿੰਗ ਸੀਗੀ ਇਹ। ਲੋਕ ਬਹੁਤ ਜ਼ਿਆਦਾ ਪੈਸਾ ਨਹੀਂ ਖਰਚ ਰਹੇ ਤੇ ਦੂਜਾ ਜਿਹੜੇ ਬਿਜ਼ਨੈਸਸ ਆ ਉਹ ਵੀ ਬਹੁਤ ਜ਼ਿਆਦਾ ਇਨਵੈਸਟਮੈਂਟ ਨਹੀਂ ਕਰ ਰਹੇ। ਸੋ ਮਤਲਬ ਇਹ ਹੈਗਾ ਕਿ ਇਹ ਇਹਨੂੰ ਇਹ ਮੰਨ ਕੇ ਚੱਲ ਰਿਹਾ ਕਿ ਲੇਟਰ ਸਟੇਜ ਦੇ ਉੱਤੇ ਚੀਜ਼ਾਂ ਇੰਪਰੂਵ ਕਰ ਜਾਣੀਆਂ, ਓਵਰਆਲ ਗਰੋਥ ਗਰੋਥ ਜਿਹੜੀ ਆ ਸਲੋ ਹੋਊਗੀ ਪਰ ਹੌਲੀ ਹੌਲੀ ਠੀਕ ਹੋ ਜੂਗੀ। ਸੋ ਬੈਂਕ ਰੇਟ ਕੱਟ ਨਹੀਂ ਕਰ ਰਹੀ। ਜਿੰਨਾ ਚਿਰ ਇਕਨੋਮੀ ਮਾੜੀ ਨਹੀਂ ਹੁੰਦੀ, ਇਕਨੋਮੀ 'ਚ ਮਤਲਬ ਖੜਦੀ ਨਹੀਂ ਜਾਂ ਇਕਨੋਮੀ ਨੁਕਸਾਨ ਨਹੀਂ ਕਰਨ ਲੱਗਦੀ, ਓਨਾ ਚਿਰ Bank of Canada interest rate ਨਹੀਂ ਕੱਟ ਕਰਦੀ। ਸੋ ਕੁਛ ਇੰਡਸਟਰੀਜ਼ ਜਿਹੜੀਆਂ ਨੇ ਉਹ ਅਮਰੀਕਾ ਦੇ ਟੈਰਿਫ ਦੇ ਨਾਲ ਉਹਨਾਂ ਦੇ ਉੱਤੇ ਅਸਰ ਪੈ ਰਿਹਾ, ਮਾੜਾ ਅਸਰ ਪੈ ਰਿਹਾ, ਸਟੀਲ ਦੇ ਉੱਤੇ, ਐਲੂਮੀਨੀਅਮ ਦੇ ਉੱਤੇ, ਆਟੋਸ ਦੇ ਉੱਤੇ, ਲੰਬਰ ਦੇ ਉੱਤੇ। ਪਰ ਜਿਹੜਾ ਇਹ ਹਾਰਡ ਹਿੱਟ ਉਹਦੇ ਨਾਲ ਹੋਏ ਆ, ਕੈਨੇਡਾ ਦੀ ਇਕਨੋਮੀ ਮੰਨਿਆ ਜਾ ਰਿਹਾ ਕਿ ਇਸ ਵੇਲੇ ਠੀਕ ਆ ਤੇ ਕੈਨੇਡੀਅਨ ਜਿਹੜੇ ਐਕਸਪਰਟਸ ਨੇ ਉਹ ਹਜੇ ਵੀ ਮਤਲਬ ਦੇਖ ਰਹੇ ਆ ਕਿ ਅਮਰੀਕਾ ਦੇ ਟੈਰਿਫ ਦਾ ਇੱਧਰਲੇ ਪਾਸੇ ਕੀ ਅਸਰ ਹੁੰਦਾ ਆ। ਕਾਸਟ ਆਫ ਲਿਵਿੰਗ ਹਜੇ ਵੀ ਵੱਡਾ ਮੁੱਦਾ ਆ, ਲੋਕ ਸਟਰਗਲ ਕਰ ਰਹੇ ਆ। ਬਿਨਾਂ ਸ਼ੱਕ ਜਿਹੜੇ ਸਰਵੇ ਆ ਉਹ ਦੱਸ ਰਹੇ ਆ ਕਿ ਉਣਾਹਠ ਪਰਸੈਂਟ ਦੇ ਕਰੀਬ ਕੈਨੇਡੀਅਨ ਕਹਿੰਦੇ ਆ ਕਿ ਮਹਿੰਗਾਈ ਦਾ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਅਸਰ ਪੈ ਰਿਹਾ ਤੇ ਉਣਤਾਲੀ ਪਰਸੈਂਟ ਇਸ ਵੇਲੇ ਆਪਣੀਆਂ ਗਰੋਸਰੀ ਅਫੋਰਡ ਕਰਨ ਦੇ ਲਈ ਸਟਰਗਲ ਕਰ ਰਹੇ ਆ। ਬੈਂਕ ਆਫ ਕੈਨੇਡਾ ਨਹੀਂ ਚਾਹੁੰਦੀ ਕਿ ਕੀਮਤਾਂ ਹੋਰ ਥੱਲੇ ਆਉਣ। ਜੇ ਕੀਮਤਾਂ ਥੱਲੇ ਆਉਂਦੀਆਂ ਆ, ਜਿਹੜਾ ਕਿ ਡਿਫਲੇਸ਼ਨ ਜਿਹਨੂੰ ਕਹਿੰਦੇ ਆ, ਇਹਦਾ ਮਤਲਬ ਇਹ ਆ ਕਿ ਇਕਨੋਮੀ ਜਿਹੜੀ ਉਹ ਸਟਰਗਲ ਕਰ ਰਹੀ ਆ। ਸੋ ਇਸ ਪੱਖ ਤੋਂ ਹਜੇ ਬਚਾਅ ਆ, ਅਗਲੇ ਸਾਲ ਬਾਰੇ ਕੁਝ ਨਹੀਂ ਪਤਾ। ਕੁਝ ਮਾਹਰ ਕਹਿੰਦੇ ਆ ਵੀ ਦੋ ਕੱਟ ਹੋਰ ਅਗਲੇ ਸਾਲ ਲੱਗਣਗੇ ਹਜੇ, ਤੇ ਕੁਝ ਕਹਿੰਦੇ ਵੀ ਹੁਣ ਨਹੀਂ ਲੱਗਣੇ, ਇੰਨੇ ਕੁ ਇਹ ਇੰਟਰਸਟ ਜਿਹੜਾ ਇੱਥੇ ਕੁ ਰਹਿਣਾ ਆ। ਇਹਦਾ ਸਿੱਧਾ ਸੰਬੰਧ ਘਰਾਂ ਦੀ ਮਾਰਕੀਟ ਨਾਲ ਆ। ਘਰਾਂ ਘਰ ਅਗਲੇ ਸਾਲ ਓਵਰਆਲ ਕੈਨੇਡਾ ਦੇ ਵਿੱਚ ਮਹਿੰਗੇ ਹੋ ਰਹੇ ਆ, ਇਹਨਾਂ ਦੀ ਕੁਝ ਪਰਸੈਂਟ ਜਿਹੜੀ ਵਾਧਾ ਹੋ ਰਿਹਾ, ਪਰ ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਇੱਥੇ ਢਾਈ ਪਰਸੈਂਟ ਤੋਂ ਲੈ ਕੇ ਤਿੰਨ ਪਰਸੈਂਟ ਤੱਕ ਸਸਤੇ ਹੋਣਗੇ। ਓਵਰਆਲ ਕੈਨੇਡਾ ਦੇ ਵਿੱਚ ਘਰ ਜਿਹੜੇ ਆ ਉਹ ਮਹਿੰਗੇ ਹੋਣਗੇ। ਸੋ ਇਹਦਾ ਵੀ ਇੰਟਰਸਟ ਰੇਟ ਦੇ ਨਾਲ ਸਿੱਧਾ ਸਿੱਧਾ ਸੰਬੰਧ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਕ੍ਰਿਸਟੀ ਕਲਾਰਕ ਬਾਰੇ ਕਰਨੀ ਹੈ। ਬੜੇ ਚਿਰ ਬਾਅਦ ਇਹ ਲੀਡਰ ਕ੍ਰਿਸਟੀ ਕਲਾਰਕ ਇਸ ਵੇਲੇ ਚਰਚਾ ਦੇ ਵਿੱਚ ਆਈ ਹੈ ਤੇ ਇਹਦੀਆਂ ਕਈ ਅਟਕਲਾਂ ਲਾਈਆਂ ਜਾ ਰਹੀਆਂ ਵੀ ਕੀ ਕਿਤੇ ਇਹ ਬੀਸੀ ਦੀ ਸਿਆਸਤ ਦੇ ਵਿੱਚ ਵਾਪਸ ਤਾਂ ਨਹੀਂ ਆਉਣਾ ਚਾਹੁੰਦੇ। ਕ੍ਰਿਸਟੀ ਕਲਾਰਕ ਐਮਐਲਏ ਰਹੇ ਆ, ਡਿਪਟੀ ਪ੍ਰੀਮੀਅਰ ਰਹੇ ਆ, ਬਾਅਦ ਦੇ ਵਿੱਚ ਇਹ ਪ੍ਰੀਮੀਅਰ ਬਣਿਆ ਤੇ ਬ੍ਰਿਟਿਸ਼ ਕੋਲੰਬੀਆ ਦੇ ਗਿਆਰਾਂ ਤੋਂ ਲੈ ਕੇ ਸਤਾਰਾਂ ਸਾਲ, ਛੇ ਸਤਾਰਾਂ ਤੱਕ, ਵੀਹ ਸੌ ਸਤਾਰਾਂ ਤੱਕ ਛੇ ਸਾਲ ਇਹ ਪ੍ਰੀਮੀਅਰ ਰਹੇ ਆ। ਤੇਰਾਂ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਜਿੱਤੀ ਸੀ, ਪਹਿਲੀ ਔਰਤ ਬੀਸੀ ਦੀ ਇਤਿਹਾਸ ਦੇ ਵਿੱਚ ਪ੍ਰੀਮੀਅਰ ਬਣੀ ਸੀ। ਇਹਨਾਂ ਨੇ ਪਾਰਟੀ ਜਿੱਤੀ। ਇਹਨਾਂ ਦੀ ਇਕਨੋਮਿਕ ਜਾਂ ਜਿਹੜੀ ਐਲ ਐਨ ਜੀ ਫੋਕਸਡ ਪਾਲਿਸੀ ਸੀਗੀ, ਉਹਨਾਂ ਕਰਕੇ ਇਹਨਾਂ ਨੂੰ ਮੰਨਿਆ ਜਾਂਦਾ। ਉਹ ਪ੍ਰੀਮੀਅਰ ਜਿਹਨੇ ਕਦੇ ਜੌਬ ਕ੍ਰੀਏਸ਼ਨ ਦੇ ਉੱਤੇ, ਬੈਲੈਂਸ ਬਜਟ ਦੇ ਉੱਤੇ ਜਾਂ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਕੀਤਾ ਤੇ ਕਾਫੀ ਜ਼ਿਆਦਾ ਸਫਲ ਵੀ ਰਹੇ। ਰਿਜ਼ਾਈਨ ਕਰਤਾ ਸੀ ਇਹਨਾਂ ਨੇ, ਇਲੈਕਸ਼ਨ 'ਚ ਹਾਰ ਗਏ ਸੀ, ਸਤਾਰਾਂ ਦੇ ਵਿੱਚ ਰਿਜ਼ਾਈਨ ਕਰ ਗਏ ਸੀ ਤੇ ਪਾਰਟੀ ਭਾਵੇਂ ਜਿੱਤ ਗਈ ਸੀ ਇਹਨਾਂ ਦੀ, ਜ਼ਿਆਦਾ ਸੀਟਾਂ ਜਿੱਤ ਗਏ ਸੀਗੇ, ਪਰ ਆ ਜਿਹੜੇ ਐਨਡੀਪੀ ਤੇ ਗ੍ਰੀਨ ਵਾਲੇ ਸੀਗੇ ਇਹਨਾਂ ਨੇ ਆਪਸ ਵਿੱਚ ਰਲ ਕੇ ਸਰਕਾਰ ਬਣਾ ਲਈ ਸੀ ਤੇ ਉਹਨੇ ਰਿਜ਼ਾਈਨ ਕਰ ਦਿੱਤਾ ਸੀ। ਬਾਅਦ ਦੇ ਵਿੱਚ ਉਹਨੇ ਪੋਲਿਟਿਕਸ ਛੱਡ ਦਿੱਤੀ। ਪੋਲਿਟਿਕਸ ਛੱਡਣ ਤੋਂ ਬਾਅਦ ਫਿਰ ਜਿਹੜੀਆਂ ਨਾਨ ਪ੍ਰੋਫਿਟ ਬਿਜ਼ਨਸ ਜਾਂ ਮੀਡੀਆ ਦੇ ਵਿੱਚ ਕੰਮ ਸੀਗਾ, ਕਾਰਪੋਰੇਟ ਬੋਰਡ ਕੁਛ ਜੁਆਇਨ ਕਰ ਲਿਆ ਇਹਨਾਂ ਨੇ, ਜਿਹੜੇ ਸੀਨੀਅਰ ਐਡਵਾਈਜ਼ਰ ਬਣ ਗਏ ਪ੍ਰਾਈਵੇਟ ਸੈਕਟਰ ਦੇ ਵਿੱਚ, ਕਈ ਹੋਰ ਨੌਕਰੀਆਂ ਕੀਤੀਆਂ। ਉਹਦੇ ਤੋਂ ਬਾਅਦ ਬੜੇ ਚਿਰ ਬਾਅਦ ਫਿਰ ਇਹਨਾਂ ਦਾ ਪਤਾ ਲੱਗਾ ਕਿ ਫੈਡਰਲ ਪੋਲਿਟਿਕਸ ਦੇ ਵਿੱਚ ਜਾਣ ਦੇ ਇੱਛੁਕ ਨੇ। ਹੁਣ ਇਹਨਾਂ ਦਾ ਇੱਕ ਕਮੈਂਟ ਆਇਆ ਆ ਬੀਸੀ ਕੰਜ਼ਰਵੇਟਿਵਸ ਦੇ ਉੱਤੇ, ਤੇ ਉਹਨੇ ਇੱਕ ਵਾਰੀ ਫੇਰ ਇਹਨਾਂ ਦੀ ਚਰਚਾ ਛੇੜ ਦਿੱਤੀ ਹੈ ਕਿ ਹੋ ਸਕਦਾ, ਹਾਲਾਂਕਿ ਉਹਨਾਂ ਨੇ ਇਸ ਗੱਲ ਤੋਂ ਨਾ ਕੀਤੀ ਆ, ਲੋਕ ਅੰਦਾਜ਼ੇ ਲਾ ਰਹੇ ਵੀ ਹੋ ਸਕਦਾ ਕ੍ਰਿਸਟੀ ਕਲਾਰਕ ਦੁਬਾਰਾ ਸਿਆਸਤ ਦੇ ਵਿੱਚ ਆ ਜਾਣ ਤੇ ਪਾਰਟੀ ਨੂੰ ਲੀਡ ਕਰਨ ਕੰਜ਼ਰਵੇਟਿਵ ਨੂੰ, ਜਾਂ ਨਵੀਂ ਪਾਰਟੀ ਬਣਾਉਣ ਜਾਂ ਕੁਝ ਵੀ ਉਹ ਕਰਨ, ਜਾਂ ਜਿਹੜੀ ਆਪਣੇ ਯੂਨਾਈਟਿਡ ਬੀਸੀ ਯੂਨਾਈਟਿਡ ਆ ਉਹਦੇ ਲਈ ਉਹ ਕੰਮ ਕਰਨ। ਸੋ ਇਸ ਵੇਲੇ ਪਰ ਪਤਾ ਨਹੀਂ, ਉਹਨਾਂ ਨੇ ਸਾਫ਼ ਤੌਰ ਤੇ ਨਾ ਕਰਤਾ ਵੀ ਮੇਰਾ ਇੱਦਾਂ ਦਾ ਕੋਈ ਇਰਾਦਾ ਨਹੀਂ। ਗੱਲ ਕੀ ਉਹਨਾਂ ਨੇ ਕਹੀ ਕੀ ਆ, ਹੁਣ ਚਰਚਾ ਕੇਸ ਕਰਕੇ ਆਈ ਆ। ਕ੍ਰਿਸਟੀ ਕਲਾਰਕ ਨੇ ਕਿਹਾ ਵੀ ਜਿਹੜੇ ਚਾਹੁੰਦੇ ਆ ਕਿ ਬੀਸੀ ਕੰਜ਼ਰਵੇਟਿਵ ਜਿਹੜੇ ਨੇ ਉਹਨਾਂ ਨੂੰ ਸੀਰੀਅਸ ਹੋਣਾ ਚਾਹੀਦਾ ਆ ਜੇ ਉਹਨਾਂ ਨੇ ਅੱਗੇ ਪਾਰਟੀ ਲਈ ਵੋਟ ਲੈਣੀ ਆ ਤਾਂ। ਉਹਨਾਂ ਨੇ ਵਾਰਨਿੰਗ ਦਿੱਤੀ ਆ ਬੀਸੀ ਕੰਜ਼ਰਵੇਟਿਵ ਨੂੰ, ਚੇਤਾਵਨੀ ਦਿੱਤੀ ਆ ਇਸ ਗੱਲ ਦੀ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਤੁਹਾਨੂੰ ਅਸਲੀ ਜਿਹੜੇ ਇਕਨੋਮਿਕ ਇਸ਼ੂ ਨੇ ਉਹਦੇ ਉੱਤੇ ਤੁਸੀਂ ਫੋਕਸ ਕਰੋ, ਜਿਨ੍ਹਾਂ ਦੇ ਅਫੋਰਡੇਬਿਲਟੀ ਆ, ਜੌਬ ਕ੍ਰੀਏਸ਼ਨ ਆ, ਇਕਨੋਮਿਕ ਗਰੋਥ ਆ, ਡਿਸਟਰੈਕਸ਼ਨ ਨੂੰ ਛੱਡੋ। ਜਿਹੜਾ ਪਿੱਛੇ ਜੇ ਇੱਕ ਉਹਨਾਂ ਨੇ ਉਦਾਹਰਨ ਦਿੱਤੀ ਖਾਸ ਤੌਰ ਦੇ ਉੱਤੇ, ਜਿਹੜੇ ਆਸਟ੍ਰਿਚ ਕੱਲ੍ਹ ਸੀਗਾ ਆਹ ਇਨਸੀਡੈਂਟ ਹੋਏ ਸੀ ਇੱਥੇ, ਉਹ ਸ਼ਤਰਮੁਰਗਾਂ ਨੂੰ ਮਾਰਨ ਵਾਲਾ ਮਾਮਲਾ ਬਹੁਤ ਚਰਚਾ ਦੇ ਵਿੱਚ ਆਇਆ ਸੀ ਬੀਸੀ ਦੇ ਫਾਰਮ ਦੇ ਉੱਤੇ। ਉਹਨਾਂ ਨੇ ਇਹ ਕਿਹਾ ਸੀ ਕਿ ਕੰਟਰੋਵਰਸੀ ਹੋਊਗੀ, ਵੀ ਇਹ ਐਗਜ਼ਾਮਪਲ ਆ ਇੱਕ ਕਿ ਤੁਹਾਨੂੰ ਪਾਰਟੀ ਨੂੰ ਇੱਦਾਂ ਦੇ ਜਿਹੜੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਆ। ਹਾਲਾਂਕਿ ਜਿੱਦਾਂ ਫੇਰ ਉਹਨਾਂ ਨੇ ਕਿਹਾ ਕਿ ਉਹ ਇਹਦੇ ਵਿੱਚ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਹੈ, ਭਾਵੇਂ ਕਿ ਉਹ ਕੁਛ ਲੋਕਾਂ ਨੇ ਕਿਹਾ ਆ ਕਿ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਉਹ ਲੀਡਰਸ਼ਿਪ ਦੇ ਲਈ ਰਨ ਨਹੀਂ ਕਰਨਗੇ। ਹੁਣ ਇਹ ਲੀਡਰਸ਼ਿਪ ਲਈ ਰਨ ਕਰਨ ਦਾ ਸਵਾਲ ਵੀ ਬੜਾ ਟੇਢਾ ਆ, ਕਿਉਂਕਿ ਕ੍ਰਿਸਟੀ ਕਲਾਰਕ ਬੀਸੀ ਲਿਬਰਲ ਦੀ ਲੀਡਰ ਰਹੇ ਆ। ਬੀਸੀ ਲਿਬਰਲ ਪਾਰਟੀ ਜਿਹੜੀ ਬੜਾ ਇਹਨਾਂ ਦਾ ਜਿਹਦੇ ਇਹ ਪ੍ਰੀਮੀਅਰ ਰਹੇ, ਤੇ ਦੋ ਹੀ ਪਾਰਟੀਆਂ ਸੀ, ਐਨਡੀਪੀ ਤੇ ਬੀਸੀ ਲਿਬਰਲ। ਉਹਦੇ ਤੋਂ ਬਾਅਦ ਬੀਸੀ ਲਿਬਰਲ ਦੀ ਹੋ ਗਈ ਹਾਰ, ਲਗਾਤਾਰ ਐਨਡੀਪੀ ਆਉਂਦੀ ਰਹੀ। ਬੀਸੀ ਲਿਬਰਲ ਨੇ ਆਪਣਾ ਨਾਮ ਬਦਲ ਕੇ ਰੱਖ ਲਿਆ ਬੀਸੀ ਯੂਨਾਈਟਿਡ। ਬੀਸੀ ਯੂਨਾਈਟਿਡ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਪਾਰਟੀ ਦੇ ਨੰਬਰ ਥੱਲੇ ਥੱਲੇ ਹੋਰ ਥੱਲੇ ਜਾਂਦੇ ਰਹੇ। ਇਹਦੇ ਵਿੱਚੋਂ ਹੀ ਜੌਨ ਰਸਟਡ ਨੇ ਇੱਕ ਪਾਰਟੀ ਕੱਢ ਦਿੱਤੀ ਬੀਸੀ ਕੰਜ਼ਰਵੇਟਿਵ। ਜਿੰਨੇ ਉਹ ਬੀਸੀ ਯੂਨਾਈਟਿਡ ਵਾਲੇ, ਜਾਣੀ ਕਿ ਜਿਹੜੇ ਪਹਿਲਾਂ ਬੀਸੀ ਲਿਬਰਲ ਸੀਗੇ, ਉਹ ਸਾਰੇ ਦੇ ਸਾਰੇ ਲੋਕ ਬੀਸੀ ਕੰਜ਼ਰਵੇਟਿਵ ਦੇ ਵਿੱਚ ਚਲੇ ਗਏ ਤੇ ਬਹੁਤ ਵੱਡੀ ਪਾਰਟੀ ਬਣ ਕੇ ਉੱਭਰ ਗਈ। ਹੁਣ ਕੀ ਇਹ ਉਸ ਪਾਰਟੀ ਦੇ ਵਿੱਚ ਦਿਲਚਸਪੀ ਰੱਖਦੇ ਆ, ਵਿੱਚ ਵਿਚਾਲੇ ਕੋਈ ਨਵੀਂ ਪਾਰਟੀ ਨਿਕਲ ਕੇ ਸਾਹਮਣੇ ਆ ਸਕਦੀ ਆ। ਪਰ ਉਹਨਾਂ ਨੇ ਜਿਹੜੀ ਫਿਫਟੀਨਥ ਐਨੀਵਰਸਰੀ ਸੀਗੀ ਇਹਨਾਂ ਦੇ ਬੀਸੀ ਲਿਬਰਲ ਲੀਡਰਸ਼ਿਪ ਰਨ ਦੀ, ਉਹਦੇ ਉੱਤੇ ਇਹ ਕਮੈਂਟ ਕੀਤਾ ਆ ਤੇ ਜੌਨ ਰਸਟਡ ਦੀ ਉਹਨਾਂ ਨੇ ਸਿਫਤ ਕੀਤੀ ਆ ਤੇ ਵੀ ਕਿਸ ਤਰੀਕੇ ਨਾਲ ਉਹ ਕੰਜ਼ਰਵੇਟਿਵ ਨੂੰ ਇੱਥੇ ਤੱਕ ਬੀਸੀ ਕੰਜ਼ਰਵੇਟਿਵ ਨੂੰ ਲੈ ਕੇ ਗਏ ਆ। ਗੋਰਡਨ ਵਿਲਸਨ ਦੇ ਨਾਲ ਉਹਨਾਂ ਨੇ ਇਹਦਾ ਮੁਕਾਬਲਾ ਕੀਤਾ ਜੌਨ ਰਸਟਡ ਦਾ, ਕਿ ਜਿੱਦਾਂ ਲਿਬਰਲਸ ਨੂੰ ਇੱਕ ਵੱਡੀ ਪਾਰਟੀ ਉਹਨਾਂ ਨੇ ਉੱਨੀ ਸੌ ਨੱਬੇ ਦੇ ਵਿੱਚ ਬਣਾਇਆ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ, ਉਹੀ ਕੁਛ ਜੌਨ ਰਸਟਰਡ ਦੇ ਨਾਲ ਹੋਇਆ ਆ। ਸੋ ਇਸ ਸਬੰਧ ਦੇ ਵਿੱਚ ਬੀਸੀ ਦੀ ਰਾਜਨੀਤੀ ਦੇ ਵਿੱਚ ਇਸ ਚੀਜ਼ ਨੂੰ ਥੋੜ੍ਹੀ ਜਿਹੀ ਹਿਲਚੁਲ ਦੇਖਿਆ ਜਾ ਰਿਹਾ, ਕਿਉਂਕਿ ਜੌਨ ਰਸਟਡ ਤੋਂ ਬਾਅਦ ਹਜੇ ਕੋਈ ਵੱਡਾ ਨਾਂ ਸਾਹਮਣੇ ਨਹੀਂ ਆ ਰਿਹਾ ਜਿਹੜਾ ਬੀਸੀ ਕੰਜ਼ਰਵੇਟਿਵ ਦੀ ਆਗੂ ਬਣ ਸਕੇ। ਉਹਦੇ ਵਿੱਚ ਹੀ ਕ੍ਰਿਸਟੀ ਕਲਾਰਕ ਦਾ ਬਿਆਨ ਕਈ ਕਿਸਮ ਦੇ ਅੰਦਾਜ਼ੇ ਲਾ ਰਿਹਾ ਹੈ।
ਅੱਜ ਦੋਸਤੋ ਲਗਾਤਾਰ ਮੀਂਹ ਪੈ ਰਿਹਾ ਤੇ ਐਟਮੋਸਫੈਰਿਕ ਰਿਵਰ ਜਿਹੜਾ ਬਣਿਆ ਆ, ਉਹਦੇ ਕਰਕੇ ਕਾਫੀ ਜ਼ਿਆਦਾ ਇੱਥੇ ਹੜ੍ਹਾਂ ਦਾ ਖਤਰਾ ਅੱਜ ਬੀਸੀ ਦੇ ਵਿੱਚ ਬਣਿਆ ਆ। ਕੱਲ੍ਹ ਮੰਗਲਵਾਰ ਨੂੰ ਇਹ ਚੇਤਾਵਨੀ ਆਈ ਸੀ ਤੇ ਅੱਜ ਉਸੇ ਕਿਸਮ ਦੇ ਹਾਲਾਤ ਵੱਖ-ਵੱਖ ਹਿੱਸਿਆਂ ਦੇ ਵਿੱਚ ਬਣਿਆ। ਐਟਮੋਸਫੈਰਿਕ ਰਿਵਰ ਆ, ਐਟਮੋਸਫੈਰਿਕ ਰਿਵਰ ਕੀ ਹੈ ਜਿਹਦੀ ਬਾਰ-ਬਾਰ ਹੁਣ ਜ਼ਿਕਰ ਹੋ ਰਿਹਾ, ਪਹਿਲਾਂ ਵੀ ਹੁੰਦਾ। ਇੱਕ ਬਹੁਤ ਲੰਬਾ ਤੇ ਬੜਾ ਨੈਰੋ ਕਿਸਮ ਦਾ ਹਵਾ ਦੇ ਵਿੱਚ ਇੱਕ ਕਹਿ ਲਓ ਹਵਾ ਆ ਇੱਕ ਬਹੁਤ ਵੱਡੀ, ਜਿਹਦੇ ਵਿੱਚ ਮੋਇਸਚਰ ਬਹੁਤ ਆ। ਉਹ ਇੱਦਾਂ ਆ ਵੀ ਜਿੱਦਾਂ ਅਸਮਾਨ ਦੇ ਵਿੱਚ ਇੱਕ ਕੋਈ ਦਰਿਆ ਵਗਦਾ ਹੋਵੇ, ਸਿੱਲੀ ਹਵਾ ਕਈ ਕਿਲੋਮੀਟਰ ਤੱਕ ਇਹ ਹੁੰਦੀ ਆ। ਜਦੋਂ ਫਿਰ ਇਹ ਧਰਤੀ ਦੇ ਉੱਤੇ ਪਹੁੰਚਦੀ ਆ ਤਾਂ ਉਹ ਬਹੁਤ ਭਾਰੀ ਮਾਤਰਾ ਦੇ ਵਿੱਚ ਮੀਂਹ ਪੈਂਦਾ ਆ ਔਰ ਇਹ ਮਤਲਬ ਕਈ ਦਿਨ ਲੱਗ ਜਾਂਦੇ ਫਿਰ ਇੱਦਾਂ ਦਾ ਮੀਂਹ ਜਦੋਂ ਪੈਂਦਾ। ਇਹ ਨਹੀਂ ਵੀ ਘੰਟੇ ਦੋ ਘੰਟੇ ਵਾਲਾ ਹੁੰਦਾ। ਐਟਮੋਸਫੈਰਿਕ ਰਿਵਰ ਆਮ ਤੌਰ ਦੇ ਉੱਤੇ ਇਹਦੇ ਨਾਲ ਫਿਰ ਹੜ੍ਹ ਆਉਂਦੇ ਆ, ਹੜ੍ਹ ਆਉਂਦੇ ਆ, ਲੈਂਡਸਲਾਈਡ ਹੁੰਦੀ ਆ ਜਾਂ ਜਿਹੜੇ ਦਰਿਆ ਆ ਉਹਨਾਂ ਦਾ ਪਾਣੀ ਬਾਹਰ ਆ ਜਾਂਦਾ। ਬੀਸੀ ਕੋਸਟ ਸਪੈਸ਼ਲੀ ਇਹਦੇ ਨਾਲ ਅਸਰ ਪੈ ਰਿਹਾ, ਜਿਹੜਾ ਇਹ ਮੋਇਸਚਰ ਬੈਂਡ ਆ ਇਸ ਵੇਲੇ ਪੂਰੇ ਦਾ ਪੂਰਾ ਪੈਸੀਫਿਕ ਓਸ਼ਨ ਦੇ ਉੱਤੋਂ। ਸੋ ਮੇਜਰ ਰੇਨ ਸਟਾਰਮ ਜਿਹੜਾ ਐਟਮੋਸਫੈਰਿਕ ਰਿਵਰ ਬੀਸੀ ਦੇ ਸਾਊਥ ਕੋਸਟ ਨੂੰ ਹਿੱਟ ਕੀਤਾ ਆ ਤੇ ਇਹਦੇ ਨਾਲ ਹੁਣ ਇੱਥੇ ਆਪਣੇ ਆਲੇ ਦੁਆਲੇ ਸਾਰੇ ਮੈਟਰੋ ਵੈਨਕੂਵਰ ਦੇ ਵਿੱਚ, ਸਨਸ਼ਾਈਨ ਕੋਸਟ ਤੇ, ਵੈਨਕੂਵਰ ਆਈਲੈਂਡ ਤੇ ਤੇ ਫਰੇਜ਼ਰ ਵੈਲੀ ਦੇ ਵਿੱਚ ਬਹੁਤ ਵੱਡਾ ਹਿੱਸਾ ਇਹਦੇ ਹੇਠਾਂ ਆ ਰਿਹਾ। ਐਨਵਾਇਰਮੈਂਟ ਕੈਨੇਡਾ ਨੇ ਜਿਹੜਾ ਯੈਲੋ ਤੇ ਔਰੇਂਜ ਵਾਰਨਿੰਗਸ ਇਸ਼ੂ ਕੀਤੀਆਂ, ਜਿਹੜੀ ਯੈਲੋ ਵਾਰਨਿੰਗ ਇਸ਼ੂ ਕੀਤੀ ਆ ਉਹਦਾ ਮਤਲਬ ਹੈ ਕਿ ਮੋਡਰੇਟ ਇੰਪੈਕਟ ਆ, ਮਤਲਬ ਘੱਟ ਖਤਰਨਾਕ ਹੁੰਦਾ ਹੈ, ਤੇ ਜਿੱਥੇ ਔਰੇਂਜ ਵਾਰਨਿੰਗ ਕੀਤੀ ਆ ਇਹਦਾ ਮਤਲਬ ਹੈ ਕਿ ਜ਼ਿਆਦਾ ਸੀਰੀਅਸ ਆ, ਇਹਦੇ ਨਾਲ ਡੈਮੇਜ ਹੋ ਸਕਦਾ ਆ ਤੇ ਜਿਹੜਾ ਕਈ ਤਰ੍ਹਾਂ ਦਾ ਕ੍ਰਾਈਸਿਸ ਜਿਹੜਾ ਉਹ ਪੈਦਾ ਹੋ ਸਕਦਾ ਆ। ਮੈਟਰੋ ਵੈਨਕੂਵਰ ਇਸ ਵੇਲੇ ਯੈਲੋ ਉਹਦੇ ਵਾਰਨਿੰਗ ਦੇ ਅੰਡਰ ਆ। ਜਿਹੜੀ ਫਰੇਜ਼ਰ ਵੈਲੀ ਇੱਧਰਲੇ ਪਾਸੇ ਆਪਣਾ ਚਿਲਾਵੈਕ, ਹੋਪ ਤੇ ਜਿਹੜੀ ਅੱਗੇ ਹੈਗਾ ਆ ਸਾਰਾ ਉਹ ਔਰੇਂਜ ਦੇ ਅੰਡਰ ਇਸ ਵੇਲੇ ਦੱਸਿਆ ਜਾ ਰਿਹਾ। ਮਤਲਬ ਇਹ ਆ ਕਿ ਉੱਥੇ ਸਿਚੁਏਸ਼ਨ ਥੋੜ੍ਹੀ ਜਿਹੀ ਜ਼ਿਆਦਾ ਗੰਭੀਰ ਆ। ਔਰੇਂਜ ਵਾਰਨਿੰਗ ਏਰੀਆ ਜਿਹੜੇ ਆ ਇਹ ਇੱਥੇ ਅੱਠ ਤੋਂ ਮਾਫੀ ਚਾਹੁੰਦੇ ਅੱਸੀ ਤੋਂ ਇੱਕ ਸੌ ਦਸ ਐਮ ਐਮ ਜਿਹੜੀ ਰੇਨ ਆ ਉਹ ਹੋ ਸਕਦੀ ਆ, ਕਾਫੀ ਜ਼ਿਆਦਾ ਹੁੰਦਾ। ਉਹਦੇ ਨਾਲ ਹੁੰਦਾ ਕੀ ਹੈ ਕਿ ਲੋਕਲਾਈਜ਼ਡ ਫਲੱਡਿੰਗ, ਉੱਥੇ ਹੜ੍ਹਾਂ ਦਾ ਖਤਰਾ ਹੋ ਜਾਂਦਾ, ਜਿਹੜੇ ਪਾਣੀ ਵਗਦੇ ਜਿਹੜੇ ਹੈਗੇ ਨੇ ਉੱਥੇ ਓਵਰਫਲੱਡ ਕਰ ਜਾਂਦੇ ਆ, ਓਵਰਫਲੋ ਕਰ ਜਾਂਦੇ ਆ ਤੇ ਡੇਂਜਰਸ ਡਰਾਈਵਿੰਗ ਕੰਡੀਸ਼ਨਸ ਉੱਥੇ ਹੁੰਦੀਆਂ ਆ। ਜਿਹੜੀ ਗਰਮ ਹਵਾ ਆ ਉਹ ਸਨੋ ਨੂੰ ਮੈਲਟ ਕਰਦੀ ਆ, ਉਹ ਜਦੋਂ ਸਨੋ ਮੈਲਟ ਹੁੰਦੀ ਆ ਉਹਦੇ ਨਾਲ ਹੜ੍ਹਾਂ ਦੀ ਸਥਿਤੀ ਹੋਰ ਜ਼ਿਆਦਾ ਖਤਰਨਾਕ ਹੋ ਜਾਂਦੀ ਆ। ਜਿਹੜੇ ਰੋਡਸ ਦੇ ਉੱਤੇ ਕਈ ਵਾਰੀ ਪਾਣੀ ਵਗਣ ਲੱਗ ਪੈਂਦਾ ਆ ਤੇ ਕਈ ਥਾਵਾਂ ਦੇ ਉੱਤੇ ਇੱਕਦਮ ਮੀਂਹ ਪੈਂਦਾ ਆ। ਲੋਕਾਂ ਨੂੰ ਦੱਸਿਆ ਗਿਆ ਕਿ ਤੁਸੀਂ ਥੋੜ੍ਹਾ ਜਿਹਾ ਫਲੱਡਡ ਏਰੀਆ ਦੇ ਵਿੱਚ ਖਿਆਲ ਨਾਲ ਡਰਾਈਵ ਕਰੋ, ਉੱਥੇ ਡੂੰਘੇ ਹੋ ਸਕਦੇ ਆ ਜਿਹੜੇ, ਜਿੰਨਾ ਕੁ ਤੁਹਾਨੂੰ ਪਾਣੀ ਲੱਗਦਾ ਕਿ ਸੜਕ ਦੇ ਉੱਤੇ ਚੱਲ ਰਿਹਾ ਉਹਦੇ ਤੋਂ ਜ਼ਿਆਦਾ ਤੇਜ਼ ਹੋ ਸਕਦਾ ਹੈ, ਉੱਥੇ ਬਚਿਆ ਜਾਵੇ। ਦਰਿਆਵਾਂ ਤੋਂ, ਆਪਣੇ ਕਰੀਕਸ ਤੋਂ ਜਾਂ ਜਿਹੜੀਆਂ ਡਰੇਨਸ ਨੇ ਉਹਨਾਂ ਤੋਂ ਪਰੇ ਰਹੋ ਜਿੰਨਾ ਰਹਿ ਸਕਦੇ, ਜਿਹੜੇ ਜ਼ਿਆਦਾ ਤੇਜ਼ੀ ਨਾਲ ਵਗਣ ਵਾਲੇ ਹੈਗੇ ਆ, ਖਾਸ ਕਰਕੇ ਜਿਹੜੇ ਅਨਸਟੇਬਲ ਰਿਵਰ ਬੈਂਕਸ ਨੇ, ਦਰਿਆਵਾਂ ਦੇ ਕੰਢੇ ਨੇ, ਉੱਥੋਂ ਉਹਦੇ ਨਾਲ ਕਈ ਵਾਰੀ ਉਹ ਵਹਾ ਕੇ ਲੈ ਜਾਂਦੇ, ਪਤਾ ਨਹੀਂ ਲੱਗਦਾ ਇਸ ਗੱਲ ਦਾ।
ਕਿ ਜਿਹੜੇ ਮੇਜਰ ਰਿਵਰ ਨੇ ਆਪਣੇ ਇੱਥੇ, ਉਹਨਾਂ ਦੇ ਲਈ ਫਲੱਡ ਵਾਚ ਇਸ਼ੂ ਕੀਤੀ ਗਈ ਆ। B C river forecast centre ਇਹ ਕਹਿੰਦੇ ਆ ਕਿ ਜਿੱਦਾਂ ਦਰਿਆਵਾਂ ਦੇ ਵਿੱਚ ਪਾਣੀ ਵਗ ਰਿਹਾ, ਉਸ ਤਰੀਕੇ ਦੇ ਨਾਲ ਆਪਣਾ ਜਿਹੜਾ ਚਿਲਾਵੈਕ ਰਿਵਰ ਆ, ਫਿਰ ਸਕੈਟ ਰਿਵਰ ਆ, ਕੋਕੋਹਿੱਲਾ ਰਿਵਰ ਆ ਤੇ ਜਿਹੜਾ ਸੋਮਸ ਰਿਵਰ ਆ, ਇਹਨਾਂ ਦੇ ਲਈ ਫਲੱਡ ਵਾਚ ਇਸ਼ੂ ਕੀਤੇ ਗਏ। ਸੋਮਸ ਰਿਵਰ ਜਿਹੜਾ ਇਸ ਕਰਕੇ ਵੀ ਫਲੱਡ ਹੋ ਸਕਦਾ ਆ ਕਿਉਂਕਿ ਜਿਹੜਾ ਨੋਨਸੈਕ ਰਿਵਰ ਆ ਯੂ ਐਸ ਏ ਵਾਲਾ, ਉਧਰ ਸਿਆਟਲ ਵਾਸ਼ਿੰਗਟਨ ਦੇ ਵਿੱਚ ਵੀ ਕਾਫੀ ਤੇਜ਼ ਮੀਂਹ ਪੈ ਰਿਹਾ ਤੇ ਜਿਹੜਾ ਨੋਕਸੈਕ ਰਿਵਰ ਹੈਗਾ ਆ, ਉਹ ਵੀ ਓਵਰਫਲੋ ਕਰ ਸਕਦਾ ਆ। ਤੇ ਇਹ ਵੀਹ ਸੌ ਇੱਕੀ ਦੇ ਵਿੱਚ ਵੀ ਇਹੀ ਕੁਝ ਹੋਇਆ ਸੀ ਅਸਲ ਦੇ ਵਿੱਚ। ਸੋ ਅਥਾਰਟੀਜ਼ ਨੇ ਇਸ ਵੇਲੇ ਵਾਰਨ ਕੀਤਾ ਕਿ ਜਿੰਨਾ ਕੁ ਬਚਾਅ ਰੱਖ ਸਕਦੇ ਆ, ਓਨਾ ਕੁ ਬਚਾਅ ਜ਼ਰੂਰ ਰੱਖੋ। ਅਗਲੀ ਗੱਲਬਾਤ ਫਲੂ ਸੀਜ਼ਨ ਬਾਰੇ। ਟੋਰਾਂਟੋ ਦੇ ਵਿੱਚ ਸੂਚਨਾ ਆ ਰਹੀ ਹੈ ਕਿ ਫਲੂ ਸੀਜ਼ਨ ਜਦੋਂ ਪਹੁੰਚਣਾ ਆ, ਉਹਦੇ ਤੋਂ ਕਾਫੀ ਸਮਾਂ ਪਹਿਲਾਂ ਪਹੁੰਚ ਚੁੱਕਿਆ। ਟੋਰਾਂਟੋ ਦੇ ਹਸਪੀਟਲਸ ਇਸ ਵੇਲੇ ਬਿਮਾਰ ਬੱਚਿਆਂ ਦੇ ਨਾਲ ਉੱਥੇ ਬੁਰੀ ਹਾਲਤ ਹੋ ਚੁੱਕੀ ਆ। ਡਾਕਟਰ ਕਹਿੰਦੇ ਆ ਕਿ ਇਹ ਈਅਰ ਦਾ ਫਲੂ ਸੀਜ਼ਨ ਹਰ ਵਾਰੀ ਹੁੰਦਾ, ਪਰ ਇਹ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਿਆ ਤੇ ਜਿੰਨਾ ਆਸ ਕੀਤੀ ਜਾਂਦੀ ਸੀ ਉਹਦੇ ਤੋਂ ਹਾਰਡ ਹਿੱਟ ਕਰ ਰਿਹਾ। ਜਿਹੜਾ ਮਿਊਟੇਟਡ ਫਲੂ ਸਟ੍ਰੇਨ ਆ ਇੱਕ ਐਚ ਥ੍ਰੀ ਐਨ ਟੂ, ਇਹ ਅਸਲ ਦੇ ਵਿੱਚ ਇਹਦਾ ਕਾਰਨ ਇਹ ਦੱਸਿਆ ਜਾ ਰਿਹਾ, ਡਾਕਟਰ ਦੱਸ ਰਿਹਾ ਕਿ ਜਿਹੜੀ ਐਚ ਥ੍ਰੀ ਐਨ ਟੂ ਇੱਕ ਜਿਹੜੀ ਹੈਗੀ ਇਨਫਲੂਐਂਜ਼ਾ ਏ ਦੀ ਮਿਊਟਡ ਸਟ੍ਰੇਨ ਆ, ਜਿਹੜਾ ਬਦਲਿਆ ਰੂਪ ਆ ਉਹਦਾ, ਉਹ ਅਸਲ ਦੇ ਵਿੱਚ ਜ਼ਿਆਦਾ ਬਿਮਾਰ ਕਰ ਰਿਹਾ, ਸਪੈਸ਼ਲੀ ਜਿਹੜੇ ਛੋਟੇ ਬੱਚੇ ਆ ਤੇ ਬਜ਼ੁਰਗ ਆ ਉਹਨਾਂ ਦੇ ਵਿੱਚ। ਫਲੂ ਵੈਕਸੀਨ ਬਹੁਤਾ ਮੈਚ ਨਹੀਂ ਕਰਦੀ, ਪਰਫੈਕਟਲੀ ਮੈਚ ਨਹੀਂ ਕਰਦੀ ਇਸ ਸਟ੍ਰੇਨ ਦੇ ਨਾਲ। ਸੋ ਇਸ ਸਾਲ ਦੇ ਵਿੱਚ, ਕਿਉਂਕਿ ਹਰ ਸਾਲ ਜਦੋਂ ਨਵੇਂ ਵਾਇਰਸ ਆਉਂਦੇ, ਫਲੂ ਸੀਜ਼ਨ ਤੇ ਹਰ ਸਾਲ ਹੀ ਹੁੰਦਾ ਸਰਦੀਆਂ ਨੂੰ, ਉਹ ਜਦੋਂ ਨਵੇਂ ਵਾਇਰਸ ਆਉਂਦੇ ਆ, ਨਵੀਂ ਬਿਮਾਰੀ ਆਉਂਦੀ ਆ, ਉਹਦੀਆਂ ਨਵੀਆਂ ਵੈਕਸੀਨ ਬਣਦੀਆਂ। ਪਰ ਇਸ ਵਾਰ ਇਹ ਕਹਿੰਦੇ ਹੋ ਸਕਦਾ ਜਿਹੜੀ ਉਹ ਵੈਕਸੀਨ ਬਣੀ ਆ, ਉਹ ਬਿਲਕੁਲ ਉਸ ਸਟ੍ਰੇਨ ਦੇ ਨਾਲ ਜਾਂ ਉਸ ਕਿਸਮ ਦੇ ਨਾਲ ਮੈਚ ਨਾ ਕਰੇ। ਐਮਰਜੈਂਸੀ ਰੂਮਸ ਇਸ ਵੇਲੇ ਓਵਰਕਰਾਊਡਡ ਨੇ। ਟੋਰਾਂਟੋ ਦੇ ਵਿੱਚ ਜਿਹੜਾ ਨਾਰਥ ਯਾਰਕ ਜਨਰਲ ਹਸਪੀਟਲ ਆ, ਉਹਦੇ ਵਿੱਚ ਛੇ ਸੌ ਬਵੰਜਾ ਪੈਡੀਐਟ੍ਰਿਕ ਈ ਆਰ ਵਿਜ਼ਿਟ ਨੇ ਇੱਕ ਮਹੀਨੇ ਦੇ ਵਿੱਚ, ਜਿਹੜੀ ਕਿ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਆ। ਇਹਨਾਂ ਦਾ ਜਿਹੜਾ ਚਿਲਡਰਨ ਯੂਨਿਟ ਆ, ਉਹ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚਾਲੀ ਪਰਸੈਂਟ ਕਪੈਸਿਟੀ ਦੇ ਉੱਤੇ ਚੱਲ ਰਿਹਾ। ਮਤਲਬ ਸੌ ਦੀ ਜੇ ਕਪੈਸਿਟੀ ਫੁੱਲ ਮੰਨ ਲਓ ਤੇ ਉਹਦੇ ਤੋਂ ਵੀ ਵੀਹ ਚਾਲੀ ਪਰਸੈਂਟ ਉੱਤੇ ਦੱਸ ਰਹੇ ਆ। ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਸਿੰਪਟਮ ਇਹ ਆ ਕਿ ਇੱਕ ਤੇ ਬੁਖਾਰ ਬਹੁਤ ਹੋ ਰਿਹਾ ਉਹਨਾਂ ਨੂੰ, ਦੂਜਾ ਖੰਘ ਬਹੁਤ ਆ ਰਹੀ ਆ, ਉਲਟੀਆਂ ਆ ਰਹੀਆਂ, ਡਾਇਰੀਆ ਹੋ ਗਿਆ ਜਾਂ ਕਈਆਂ ਨੂੰ ਡੀਹਾਈਡਰੇਸ਼ਨ ਹੋ ਰਹੀ ਆ। ਸੋ ਇਹ ਸਿੰਪਟਮ ਜਿਹੜੇ ਬਹੁਤ ਇੰਟੈਂਸ ਨੇ, ਫਲੂ ਸੀਜ਼ਨ ਦਾ ਸਿੱਧਾ ਸਿੱਧਾ ਇਹ ਨਿਸ਼ਾਨੀ ਆ। ਦੂਜਾ ਇਹ ਦੱਸਿਆ ਜਾ ਰਿਹਾ ਕਿ ਇੱਕ ਹੋਰ ਜਿਹੜੀ ਇਹਦੀਆਂ ਵੀ ਜਿੱਦਾਂ ਨਾ ਲਹਿਰਾਂ ਆਉਂਦੀਆਂ, ਵੇਵਸ ਆਉਂਦੀਆਂ, ਇੱਕ ਵੇਵ ਹੋਣੀ ਆ ਅਗਲੀ ਜਨਵਰੀ ਦੇ ਵਿੱਚ ਆਉਣੀ ਆ। ਇਨਫਲੂਐਂਜ਼ਾ ਬੀ ਆ ਇੱਕ ਜਿਹੜਾ ਫਲੂ ਸਟ੍ਰੇਨ ਆ, ਬੱਚਿਆਂ ਦੇ ਉੱਤੇ ਜਿਹੜਾ ਸਭ ਤੋਂ ਵੱਧ ਅਸਰ ਪੈਂਦਾ ਆ, ਉਹ ਜਨਵਰੀ ਦੇ ਵਿੱਚ ਹੋਊਗੀ। ਇਹਦਾ ਮਤਲਬ ਇਹ ਆ ਕਿ ਫਲੂ ਸੀਜ਼ਨ ਈਵਨ ਇਹ ਜਿੰਨਾ ਇਸ ਵੇਲੇ ਮਾੜਾ ਹੈ, ਇਹਦੇ ਤੋਂ ਵੀ ਮਾੜਾ ਹੋ ਸਕਦਾ। ਜਿਹੜੇ ਬੱਚੇ ਨੇ ਉਹ ਹਸਪੀਟਲ ਦੇ ਵਿੱਚ ਨੇ, ਉਹ ਜ਼ਿਆਦਾ ਨੇ, ਉੱਧਰੋਂ ਬਜ਼ੁਰਗ ਜ਼ਿਆਦਾ ਨੇ। ਸੋ ਸਾਰੇ ਹਸਪਤਾਲ ਦੇ ਵਿੱਚ ਜਿਹੜੇ ਸਿੱਕ ਕਿਡ ਹਸਪੀਟਲ ਦੀ ਰਿਪੋਰਟ ਆ ਕਿ ਪੰਜਾਹ ਪਰਸੈਂਟ ਵਾਧਾ ਹੋਇਆ ਈ ਆਰ ਵਿਜ਼ਿਟ ਦੇ ਵਿੱਚ ਪਿਛਲੇ ਦੋ ਹਫ਼ਤਿਆਂ ਦੇ ਵਿੱਚ। ਸੋ ਬੱਚਿਆਂ ਨੂੰ ਜਿੰਨਾ ਕੁ ਬਚਾ ਕੇ ਰੱਖ ਸਕਦੇ ਉਹਨਾਂ ਕੁ ਬਚਾ ਰੱਖੋ। ਡਾਕਟਰ ਕਹਿੰਦੇ ਆ ਕਿ ਹਰ ਇੱਕ ਵਿਅਕਤੀ ਨੂੰ ਫਲੂ ਵੈਕਸੀਨ ਜਿਹੜੀ ਆ ਉਹ ਜ਼ਰੂਰ ਲਵਾਉਣੀ ਚਾਹੀਦੀ ਹੈ ਤੇ ਜਿੰਨਾ ਕੁ ਪ੍ਰੀਵੈਂਟ ਕਰ ਸਕਦੇ ਆ। ਹੱਥ ਉਹ ਕਹਿੰਦੇ ਬਾਰ-ਬਾਰ ਧੋਵੋ, ਬਿਮਾਰ ਬੰਦੇ ਦੇ ਨੇੜੇ ਨਾ ਜਾਓ, ਇਹਦੇ ਨਾਲ ਥੋੜ੍ਹਾ ਜਿਹਾ ਤੁਹਾਡਾ ਬਚਾਅ ਜ਼ਰੂਰ ਹੋ ਸਕਦਾ। ਅਗਲੀ ਗੱਲਬਾਤ, ਬ੍ਰਿਟਿਸ਼ ਕੋਲੰਬੀਆ ਨੇ ਅੱਜ ਨਵੀਆਂ ਗਾਈਡਲਾਈਨ ਰਿਲੀਜ਼ ਕੀਤੀਆਂ ਆ ਡਾਕਟਰਸ ਨੂੰ ਕਿ ਕਿਹੜੇ ਯੂਥ ਨੂੰ ਡਿਟੇਨ ਕੀਤਾ ਜਾ ਸਕਦਾ। ਪ੍ਰੀਮੀਅਰ ਡੇਵਿਡ ਈਬੀ ਤੇ ਡਾਕਟਰ ਡੈਨੀਅਲ ਵਿਗੋ ਨੇ ਅੱਜ ਕਲੈਰੀਫਾਈ ਕੀਤਾ ਆ ਕਿ ਉਹ ਯੂਥ, ਉਹ ਨੌਜਵਾਨ ਜਿਨ੍ਹਾਂ ਨੂੰ ਬਹੁਤ ਗੰਭੀਰ ਮਾਨਸਿਕ ਕੋਈ ਸਮੱਸਿਆ ਆ ਜਾਂ ਸਬਸਟੈਂਸ ਯੂਜ਼ ਆ, ਕੋਈ ਨਸ਼ਾ ਪੱਤਾ ਜ਼ਿਆਦਾ ਕਰਦੇ ਆ, ਉਹ ਰਿਸਕ ਆ, ਉਹਨਾਂ ਨੂੰ ਇਨਵੋਲੰਟਲੀ, ਮਤਲਬ ਜੇ ਉਹਨਾਂ ਦੀ ਮਰਜ਼ੀ ਨਹੀਂ ਵੀ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਵੀ ਮੈਂਟਲ ਹੈਲਥ ਐਕਟ ਦੇ ਤਹਿਤ ਫੜ ਕੇ ਰੱਖਿਆ ਜਾ ਸਕਦਾ, ਜੇ ਇਹ ਲੱਗਦਾ ਵੀ ਇਹ ਜਾਂ ਤੇ ਆਪਣੇ ਆਪ ਨੂੰ ਖਤਰਾ ਹੈ ਜਾਂ ਸਮਾਜ ਨੂੰ ਖਤਰਾ ਆ। ਪੇਰੈਂਟਸ ਨੂੰ ਨੋਟੀਫਾਈ ਜ਼ਰੂਰ ਕੀਤਾ ਜਾਊਗਾ। ਜੇ ਕਿਸੇ ਯੂਥ ਨੂੰ ਡਿਟੇਨ ਕੀਤਾ ਜਾਂਦਾ ਤਾਂ ਡਾਕਟਰ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰਨਗੇ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਇਨਫੋਰਮ ਜ਼ਰੂਰ ਕਰਨਗੇ। ਆਮ ਤੌਰ ਦੇ ਉੱਤੇ ਜਿਹੜੀਆਂ ਇਹ ਮਿਸਿੰਗ ਸੀਗੀ ਪਾਸਟ ਦੇ ਵਿੱਚ, ਪਿੱਛੇ ਸਮੇਂ ਵਿੱਚ ਇਹ ਨਹੀਂ ਸੀ ਕੀਤਾ ਜਾਂਦਾ। ਜਿਹੜਾ ਉਹਦੇ ਕੋਲੇ ਰਾਈਟ ਟੂ ਸਪੀਕ ਆ ਆਪਣੇ ਮਤਲਬ ਰਾਈਟਸ ਐਡਵਾਈਜ਼ਰ ਦੇ ਨਾਲ, ਇੱਕ ਯੂਥ ਜਿਹਨੂੰ ਡਿਟੇਨ ਕੀਤਾ, ਜਿਹਨੂੰ ਫੜ ਲਿਆ, ਬਿਲਕੁਲ ਇਹਨਾਂ ਨੂੰ ਲੱਗਦਾ ਡਾਕਟਰ ਨੂੰ ਯਾਰ ਇਹ ਜਾਂ ਤਾਂ ਕਿਸੇ ਦਾ ਨੁਕਸਾਨ ਕਰੂਗਾ ਜਾਂ ਆਪਣਾ ਨੁਕਸਾਨ ਕਰੂਗਾ, ਤੇ ਉਹ ਇੱਕ ਇੰਡੀਪੈਂਡੈਂਟ ਐਡਵਾਈਜ਼ਰ ਦੇ ਨਾਲ ਗੱਲ ਕਰ ਸਕਦੇ ਜਿਹੜਾ ਉਹਦੇ ਹੈਲਪ ਕਰ ਸਕਦਾ ਆ, ਜਾਂ ਉਹਦੀ ਡਿਟੈਂਸ਼ਨ ਨੂੰ ਚੈਲੰਜ ਵੀ ਕੀਤਾ ਜਾ ਸਕਦਾ। ਡਾਕਟਰਾਂ ਨੂੰ ਵੀ ਕਹਿ ਸਕਦਾ ਵੀ ਤੁਸੀਂ ਇਹਨੂੰ ਕਿਉਂ ਫੜ ਕੇ ਰੱਖਿਆ ਜਦੋਂ ਕਿ ਇਹ ਠੀਕ ਠਾਕ ਆ। ਇਹਦੇ ਨਾਲ ਕਈ ਜ਼ਿੰਦਗੀਆਂ ਬਚ ਸਕਦੀਆਂ। ਜਿਹੜੇ ਈਬੀ ਨੇ ਤੇ ਸਪੋਰਟਰਸ ਨੇ, ਉਹਨਾਂ ਨੇ ਪਰਿਵਾਰ ਜਿਹੜੇ ਇੱਕ ਸੋਲਾਂ ਸਾਲਾ ਸੀਗੇ ਉਹਦੇ ਬੱਚੇ ਦੇ ਜਿਹੜੀ ਅਠਾਰਾਂ ਦੇ ਵਿੱਚ ਓਵਰਡੋਜ਼ ਦੇ ਵਿੱਚ ਮੌਤ ਹੋਈ ਸੀ। ਲੋਕ ਹੁਣ ਜਿਹੜੇ ਐਡਵੋਕੇਟਸ ਨੇ ਉਹ ਕਹਿ ਰਹੇ ਆ ਕਿ ਇਹਦੇ ਨਾਲ ਜਿਹੜਾ ਬਚਾਅ ਹੋ ਸਕਦਾ, ਪਰ ਦੂਜਾ ਪੱਖ ਇਹਦਾ ਇਹ ਆ, ਉਹ ਕਹਿੰਦੇ ਵੀ ਟਰਾਮਾਟਾਈਜ਼ ਵੀ ਹੋ ਸਕਦੇ ਯੂਥ। ਜਿਹੜੇ ਗਰੁੱਪਸ ਨੇ ਜਿਵੇਂ ਮੋਮ ਸਟਾਪ ਦਾ ਹਾਰਮ ਜਿਹੜਾ ਇੱਕ ਗਰੁੱਪ ਆ, ਉਹ ਕਹਿੰਦੇ ਵੀ ਤੁਸੀਂ ਧੱਕੇ ਨਾਲ ਕਿਸੇ ਨੂੰ ਫੜ ਕੇ ਉਹਦੇ ਨਸ਼ੇ ਪੱਤੇ ਦਾ ਇਲਾਜ ਕਰੋਗੇ, ਇਹਦੇ ਨਾਲ ਤਾਂ ਤੁਹਾਡਾ ਟਰਸਟ ਹੀ ਟੁੱਟ ਗਿਆ, ਯੂਥ ਡਰ ਜਾਣਗੇ, ਤੁਹਾਡੇ ਕੋਲ ਨੇੜੇ ਨਹੀਂ ਆਉਣਗੇ, ਉਹਨਾਂ ਨੇ ਭਵਿੱਖ 'ਚ ਤੁਹਾਨੂੰ ਮਿਲਣਾ ਵੀ ਨਹੀਂ ਹੈ, ਵੀ ਇਹ ਚੀਜ਼ ਕੰਮ ਨਹੀਂ ਕਰਨੀ, ਧੱਕਾ ਨਹੀਂ ਇੱਥੇ ਚੱਲਣਾ। ਤੇ ਇਹ ਉਹ ਕਹਿੰਦੇ ਜਿਹੜੇ ਸਬਸਟੈਂਸ ਯੂਜ਼ ਤੇ ਮੈਂਟਲ ਹੈਲਥ ਆ, ਇਹ ਇਸ਼ੂ ਜਿਹੜਾ ਇਹ ਦੋਵੇਂ ਡਿਫਰੈਂਟ ਨੇ। ਕੁਛ ਐਡਵੋਕੇਟ ਆਰਗੂ ਕਰਦੇ ਆ ਕਿ ਪ੍ਰੋਵਿੰਸ ਨੂੰ ਇਹਨਾਂ ਦੋਹਾਂ ਨੂੰ ਮਿਕਸ ਅਪ ਨਹੀਂ ਕਰਨਾ ਚਾਹੀਦਾ, ਮਾਨਸਿਕ ਸਮੱਸਿਆ ਹੋਰ ਚੀਜ਼ ਆ, ਨਸ਼ੇ ਪੱਤੇ ਦੀ ਸਮੱਸਿਆ ਹੋਰ ਚੀਜ਼ ਆ, ਵੀ ਤੁਸੀਂ ਇਹਨਾਂ ਦੋਵਾਂ ਨੂੰ ਇੱਕ ਦੂਜੇ ਦੇ ਨਾਲ ਰਲਾ ਕੇ ਨਾ ਸਾਹਮਣੇ ਲਾਓ। ਸੋ ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਇਨਵੋਲੰਟਰੀ ਕੇਅਰ ਆ ਇਹ ਫੇਲ ਹੋ ਜਾਂਦੀ ਕਿਉਂਕਿ ਇਹਦਾ ਫਾਲੋ ਅਪ ਨਹੀਂ ਹੁੰਦਾ। ਧੱਕੇ ਨਾਲ ਤੁਸੀਂ ਰੱਖ ਲਿਆ, ਉਹਦਾ ਇਲਾਜ ਕਰਦੇ, ਜਿੱਦਣ ਉਹ ਛੁੱਟ ਗਿਆ ਉਹਨੇ ਫੇਰ ਉਹੀ ਕੁਛ ਕਰਨ ਲੱਗ ਜਾਣਾ। ਇਹ ਕੋਈ ਸਮੱਸਿਆ ਦਾ ਬਹੁਤ ਵੱਡਾ ਹੱਲ ਨਜ਼ਰ ਨਹੀਂ ਆ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।